ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ। ਫੋਰਟਿਸ ਦੇ ਹਸਪਤਾਲ ਦੇ ਡਾਕਟਰਾਂ ਨੇ ਕੀਤੀ ਹੈਲਥ ਅਪਡੇਟ ਜਾਰੀ। ਉਹਨਾਂ ਨੇ ਦੱਸਿਆ ਕਿ Rajveer Jawanda ਦੀ ਸਿਹਤ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਹੈ, ਲੇਕਿਨ ਹਜੇ ਹਾਲਤ ਸਥਿਰ ਨਹੀਂ ਬਣੇ। ਉਹ ਕ੍ਰਿਟੀਕਲ ਸਿਚੁਏਸ਼ਨ 'ਚ ਹੈ ਤੇ ਵੈਂਟੀਲੇਟਰ ਉੱਤੇ ਆ। ਜਿੱਥੇ ਪਹਿਲਾਂ ਕਿ ਆਕਸੀਜਨ ਦੀ ਉਹਨਾਂ ਨੂੰ ਪੂਰੀ ਕਮੀ ਸੀ, ਹੁਣ ਸਿਰਫ ਆਕਸੀਜਨ 25% ਹੀ ਦਿੱਤੀ ਜਾ ਰਹੀ ਆ ਤੇ ਉਹਨਾਂ ਦਾ ਬ੍ਰੇਨ ਵੀ ਕੰਮ ਕਰਨਾ ਸਟਾਰਟ ਹੋ ਗਿਆ ਥੋੜ੍ਹਾ ਬਹੁਤ। ਇੱਥੋਂ ਤੱਕ ਕਿ Rajveer Jawanda ਦੀ ਮਾਤਾ ਨੇ ਦੱਸਿਆ ਕਿ ਜਦੋਂ Rajveer Jawanda ਅੰਦਰ ਸੀ ਤੇ ਮੈਂ ਜਾ ਕੇ ਸਿਰ 'ਤੇ ਹੱਥ ਫੇਰਿਆ ਤੇ ਉਹਨਾਂ ਨੂੰ ਕਿਹਾ ਕਿ ਪੁੱਤ, ਤੁਸੀਂ ਹੀ ਮੇਰੇ ਘਰ ਦਾ ਚਾਨਣ ਹੋ, ਤਾਂ ਇੰਨੀ ਗੱਲ ਸੁਣ ਕੇ Rajveer Jawanda ਦੀ ਅੱਖਾਂ 'ਚੋਂ ਪਾਣੀ ਆ ਗਏ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ Rajveer Jawanda ਦੀ ਸਿਹਤ ਰਿਕਵਰ ਹੋ ਰਹੀ ਆ, ਬਾਡੀ ਰਿਕਵਰਿੰਗ ਕਰਨਾ ਸਟਾਰਟ ਹੋ ਚੁੱਕੀ ਆ। ਧੰਨਵਾਦ ਜੀ।
ਮੈਂ ਅੰਦਰ ਮਿਲ ਕੇ ਆਇਆ, ਇੱਕ ਖੁਸ਼ਖਬਰੀ ਹੈ, ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ। ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ, ਹੁਣ ਸਿਰਫ 25% ਦੀ ਲੋੜ ਪੈ ਰਹੀ ਹੈ। ਬਾਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ। ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ, ਤੇ ਉਹ ਬਾਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ। ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜ਼ਿਆਦਾ ਕ੍ਰਿਟੀਕਲ ਸੀਗੇ ਉਹ ਲੰਘ ਚੁੱਕੇ ਹੈ, ਸਾਨੂੰ ਜਿਹਦਾ ਬਹੁਤ ਜ਼ਿਆਦਾ ਡਰ ਸੀਗਾ।